ਹੈਗਾ।
ਹਾਂਜੀ, ਜਿਹੜਾ ਅਸੀਂ ਸਤਿੰਦਰ ਸਿੰਘ ਪਿੰਡ ਫਾਟਮਾ ਹੈ, ਇਹਨਾਂ ਦੇ ਰਹਿਣ ਵਾਲੇ ਰਿਸ਼ਤੇਦਾਰ ਸੀ। ਇਹਨਾਂ ਦੇ ਬਿਆਨ ਤੇ ਅਸੀਂ ਪਰਚਾ ਦਰਜ ਕੀਤਾ। ਉਹਨਾਂ ਦੇ ਬਿਆਨ ਮੁਤਾਬਕ ਉਹਨਾਂ ਦਾ ਫੁੱਫੜ ਸੀ, ਉਹਨਾਂ ਨੇ ਆਪਣੀ ਵਾਈਫ ਦਾ ਮਤਲਬ ਕਤਲ ਕਰਕੇ ਕੀਤਾ। ਅਸੀਂ ਮੌਕੇ ਤੇ ਆਏ ਆ ਜੀ। ਮੌਕੇ ਤੇ ਆ ਕੇ ਦੇਖਿਆ ਵੀ ਡੈੱਡ ਬੋਡੀ ਪਈ ਸੀ ਕਮਰੇ ਦੇ ਵਿੱਚ ਤੇ ਜਿਹੜੀ ਬਣਦੀ ਅਗਲੀ ਕਾਰਵਾਈ ਉਹ ਅਮਲ 'ਚ ਲਿਆ ਰਹੇ ਹਾਂ।
ਕਿੱਦਾਂ ਦੇ ਹਾਲਾਤ ਡੈੱਡ ਬੋਡੀ ਦੇ ਸੀ? ਕਿਸ ਤਰੀਕੇ ਨਾਲ ਤੁਹਾਨੂੰ ਲੱਗਦਾ ਮਰਡਰ ਹੋਇਆ?
ਨਹੀਂ, ਉਹ ਪੋਸਟਮਾਰਟਮ ਤੋਂ ਬਾਅਦ ਹੀ ਕਲੀਅਰ ਹੋਊਗਾ ਜੀ। ਪੋਸਟਮਾਰਟਮ ਅਸੀਂ ਸਾਰੀ ਕਾਰਵਾਈ ਕਰਨ ਤੋਂ ਬਾਅਦ ਪੋਸਟਮਾਰਟਮ ਕਰਵਾਵਾਂਗੇ। ਜਿਵੇਂ ਡਾਕਟਰੀ ਰਿਪੋਰਟ ਹੋਈ ਉਸ ਹਿਸਾਬ ਨਾਲ।
ਮਰਡਰ ਕਿਸ ਚੀਜ਼ ਨਾਲ ਕੀਤਾ ਗਿਆ?
ਦੇਖੋ ਜੀ, ਉਹਨਾਂ ਦੇ ਕਹਿਣ ਮੁਤਾਬਕ ਹਜੇ ਇਹ ਗੱਲ ਤਾਂ ਪੋਸਟਮਾਰਟਮ 'ਚ ਹੀ ਕਲੀਅਰ ਹੋਣੀ ਹੈ। ਨਿਸ਼ਾਨ ਹੈਗੇ ਆ ਬੋਡੀ ਤੇ, ਗਲੇ ਤੇ ਵੀ ਨਿਸ਼ਾਨ ਆ, ਬੋਡੀ ਤੇ ਵੀ ਨਿਸ਼ਾਨ ਆ। ਇਹ ਪੋਸਟਮਾਰਟਮ ਤੋਂ ਬਾਅਦ ਹੀ ਦੱਸਿਆ ਜਾ ਸਕਦਾ।
ਤੇ ਜਿਹੜਾ ਮਰਡਰ ਕਰਨ ਵਾਲਾ ਅਰੈਸਟ ਹੋ ਗਿਆ ਜਾਂ ਕੀ?
ਨਹੀਂ, ਉਹਦੀ ਅਸੀਂ ਕਰ ਰਹੇ ਹਾਂ ਜੀ, ਕੋਸ਼ਿਸ਼ ਕਰ ਰਹੇ ਹਾਂ, ਜਲਦੀ ਅਰੈਸਟ ਕਰ ਰਹੇ ਹਾਂ।
ਰੋਪੜ ਦੇ ਪਿੰਡ ਮਾਜਰੀ ਜੱਟਾਂ 'ਚ ਇੱਕ ਵਿਅਕਤੀ ਵੱਲੋਂ ਆਪਣੀ ਹੀ ਪਤਨੀ ਦਾ ਕਤਲ ਕਰਨ ਦੀ ਵਾਰਦਾਤ ਸਾਹਮਣੇ ਆਈ ਹੈ। ਰੋਪੜ ਦੇ ਪਿੰਡ ਮਾਜਰੀ ਜੱਟਾਂ 'ਚ ਭੁਪਿੰਦਰ ਸਿੰਘ ਨੇ ਆਪਣੀ ਹੀ 50 ਸਾਲਾ ਪਤਨੀ ਚਰਨਜੀਤ ਕੌਰ ਦਾ ਘਰ 'ਚ ਕਤਲ ਕਰ ਦਿੱਤਾ ਤੇ ਮ੍ਰਿਤਕਾ ਚਰਨਜੀਤ ਕੌਰ ਦੇ ਸਰੀਰ ਤੇ ਨਿਸ਼ਾਨ ਵੀ ਪਾਏ ਗਏ ਨੇ। ਪੁਲਿਸ ਨੂੰ ਘਟਨਾ ਦੀ ਜਾਣਕਾਰੀ ਮ੍ਰਿਤਕਾ ਦੇ ਇੱਕ ਰਿਸ਼ਤੇਦਾਰ ਨੇ ਦਿੱਤੀ ਹੈ, ਜਿਸ ਤੋਂ ਬਾਅਦ ਪੁਲਿਸ ਨੇ ਮੌਕੇ ਤੇ ਪੁੱਜ ਕੇ ਜਾਂਚ ਸ਼ੁਰੂ ਕਰ ਦਿੱਤੀ, ਪਰ ਅਜੇ ਤੱਕ ਕਤਲ ਦੇ ਸਪਸ਼ਟ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ। ਜਾਣਕਾਰੀ ਅਨੁਸਾਰ ਇਹ ਪਤੀ ਪਤਨੀ ਘਰ 'ਚ ਇਕੱਲੇ ਹੀ ਰਹਿੰਦੇ ਸਨ ਤੇ ਇਹਨਾਂ ਦੀ ਲੜਕੀ ਮਹਾਰਾਸ਼ਟਰ 'ਚ ਨੌਕਰੀ ਕਰਦੀ ਹੈ ਤੇ ਲੜਕਾ ਵਿਦੇਸ਼ 'ਚ ਰਹਿੰਦਾ ਹੈ। ਪੁਲਿਸ ਵੱਲੋਂ ਫੋਰੈਂਸਿਕ ਟੀਮ ਤੋਂ ਜਾਂਚ ਕਰਾਉਣ ਤੋਂ ਬਾਅਦ ਇਸ ਸੰਬੰਧੀ ਕਤਲ ਦਾ ਕੇਸ ਦਰਜ ਕਰ ਲਿਆ ਗਿਆ ਹੈ ਤੇ ਮ੍ਰਿਤਕਾ ਦਾ ਪੋਸਟਮਾਰਟਮ ਕਰਵਾਉਣ ਦੇ ਲਈ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪੁਲਿਸ ਅਨੁਸਾਰ ਕਤਲ ਕਰਨ ਵਾਲੇ ਵਿਅਕਤੀ ਦੀ ਗ੍ਰਿਫਤਾਰੀ ਜਲਦੀ ਕਰ ਲਈ ਜਾਵੇਗੀ, ਪਰ ਵਿਆਹ ਦੇ ਲਗਭਗ 30 ਸਾਲ ਬੀਤ ਜਾਣ ਤੋਂ ਬਾਅਦ ਪਤੀ ਵੱਲੋਂ ਕੀਤੀ ਗਈ ਇਸ ਵਾਰਦਾਤ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ।
ਹੈਗਾ।
ਹਾਂਜੀ, ਜਿਹੜਾ ਅਸੀਂ ਸਤਿੰਦਰ ਸਿੰਘ ਪਿੰਡ ਫਾਟਮਾ ਹੈ, ਇਹਨਾਂ ਦੇ ਰਹਿਣ ਵਾਲੇ ਰਿਸ਼ਤੇਦਾਰ ਸੀ। ਇਹਨਾਂ ਦੇ ਬਿਆਨ ਤੇ ਅਸੀਂ ਪਰਚਾ ਦਰਜ ਕੀਤਾ। ਉਹਨਾਂ ਦੇ ਬਿਆਨ ਮੁਤਾਬਕ ਉਹਨਾਂ ਦਾ ਫੁੱਫੜ ਸੀ, ਉਹਨਾਂ ਨੇ ਆਪਣੀ ਵਾਈਫ ਦਾ ਮਤਲਬ ਕਤਲ ਕਰਕੇ ਕੀਤਾ। ਅਸੀਂ ਮੌਕੇ ਤੇ ਆਏ ਆ ਜੀ। ਮੌਕੇ ਤੇ ਆ ਕੇ ਦੇਖਿਆ ਵੀ ਡੈੱਡ ਬੋਡੀ ਪਈ ਸੀ ਕਮਰੇ ਦੇ ਵਿੱਚ ਤੇ ਜਿਹੜੀ ਬਣਦੀ ਅਗਲੀ ਕਾਰਵਾਈ ਉਹ ਅਮਲ 'ਚ ਲਿਆ ਰਹੇ ਹਾਂ।
ਕਿੱਦਾਂ ਦੇ ਹਾਲਾਤ ਡੈੱਡ ਬੋਡੀ ਦੇ ਸੀ? ਕਿਸ ਤਰੀਕੇ ਨਾਲ ਤੁਹਾਨੂੰ ਲੱਗਦਾ ਮਰਡਰ ਹੋਇਆ?
ਨਹੀਂ, ਉਹ ਪੋਸਟਮਾਰਟਮ ਤੋਂ ਬਾਅਦ ਹੀ ਕਲੀਅਰ ਹੋਊਗਾ ਜੀ। ਪੋਸਟਮਾਰਟਮ ਅਸੀਂ ਸਾਰੀ ਕਾਰਵਾਈ ਕਰਨ ਤੋਂ ਬਾਅਦ ਪੋਸਟਮਾਰਟਮ ਕਰਵਾਵਾਂਗੇ। ਜਿਵੇਂ ਡਾਕਟਰੀ ਰਿਪੋਰਟ ਹੋਈ ਉਸ ਹਿਸਾਬ ਨਾਲ।
ਮਰਡਰ ਕਿਸ ਚੀਜ਼ ਨਾਲ ਕੀਤਾ ਗਿਆ?
ਦੇਖੋ ਜੀ, ਉਹਨਾਂ ਦੇ ਕਹਿਣ ਮੁਤਾਬਕ ਹਜੇ ਇਹ ਗੱਲ ਤਾਂ ਪੋਸਟਮਾਰਟਮ 'ਚ ਹੀ ਕਲੀਅਰ ਹੋਣੀ ਹੈ। ਨਿਸ਼ਾਨ ਹੈਗੇ ਆ ਬੋਡੀ ਤੇ, ਗਲੇ ਤੇ ਵੀ ਨਿਸ਼ਾਨ ਆ, ਬੋਡੀ ਤੇ ਵੀ ਨਿਸ਼ਾਨ ਆ। ਇਹ ਪੋਸਟਮਾਰਟਮ ਤੋਂ ਬਾਅਦ ਹੀ ਦੱਸਿਆ ਜਾ ਸਕਦਾ।
ਤੇ ਜਿਹੜਾ ਮਰਡਰ ਕਰਨ ਵਾਲਾ ਅਰੈਸਟ ਹੋ ਗਿਆ ਜਾਂ ਕੀ?
ਨਹੀਂ, ਉਹਦੀ ਅਸੀਂ ਕਰ ਰਹੇ ਹਾਂ ਜੀ, ਕੋਸ਼ਿਸ਼ ਕਰ ਰਹੇ ਹਾਂ, ਜਲਦੀ ਅਰੈਸਟ ਕਰ ਰਹੇ ਹਾਂ।